ਉਹ ਕਰੇ ਅਸੀਂ ਕਦਮ ਚੁੱਕੇ ਐ ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ ਜੇ ਕੋਈ ਇਥੇ ਕਤਲ ਦੀ ਸਜ਼ਾ ਉਮਰ ਕੈਦ ਹੈ ਉਮਰ ਕੈਦ ਜੋ ਆਪਣੇ ਪੰਜਾਬ 'ਚ ਹੈ 15 ਸਾਲ ਹੈ ਇਥੇ ਤਾਂ 28 ਸਾਲ ਹੋ ਗਏ ਰਾਜੀਵ ગાંધી ਤੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਸਰ ਅਮਰਿਤ ਸ਼ਾਲ ਦੇ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹਾਂ ਡਿਸਟ੍ਰਿਕਟ ਬੰਦੀ ਸਿੰਘਾਂ ਬਾਰੇ ਦਾ ਦੇਖੋ ਜਿਹੜਾ ਬਿਆਨ ਦਿੱਤਾ ਗਿਆ ਮੈਂ ਉਹਦੇ ਬਾਰੇ ਕਹਿਣਾ ਚਾਹਣਾ ਹੈ ਕਾਨੂੰਨ ਆਹ ਕਹਿੰਦਾ ਹੈ ਕਿ ਜੇ ਕਿਸੇ ਦਾ ਹੁਣ ਦਿੱਲੀ ਚ ਕਤਲਿਆਮ ਹੋਏ 84 ਦੇ ਅੰਦਰ ਕਤਲਿਆਮ ਹੋ ਕਾਨੂੰਨ ਕੀ ਕਹਿੰਦਾ ਹੈ ਕਿ ਉਹ ਦੋਸ਼ੀਆਂ ਨੂੰ ਫੜਿਆ ਜਾਏ ਤੇ ਦੋਸ਼ੀਆਂ ਨੂੰ ਅੰਦਰ ਕੀਤਾ ਜਾਏ ਲੱਖਾਂ ਲੋਕ ਮਾਰੇ ਗਏ ਹਲੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ ਹਰ ਰੋਜ਼ ਐਜੇ ਘਟਨਾ ਹੋ ਰਹੀਆਂ ਆਪਣੇ ਗੁਰੂ ਘਰਾਂ ਤੇ ਹਮਲੇ ਹੋ ਰਹੇ ਆ ਜਿਹੜੀ ਆ ਗੱਲ ਕਰ ਰਹੇ ਅਸੀਂ ਕਰ ਰਹੇ ਆ ਅਸੀਂ ਇਨਸਾਫ ਦੀ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਆ ਜਿਨ੍ਹਾਂ ਨੇ ਉਸ ਸਮੇਂ ਚ ਆ ਕੇ ਇਮੋਸ਼ਨਲ ਹੋ ਕੇ ਲੋਕਾਂ ਨੇ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਹਜ਼ਾਰਾਂ ਲੱਖਾਂ ਭੈਣ ਭਰਾਵਾਂ ਤੇ ਨੂੰ ਕਤਲ ਕੀਤਾ ਗਿਆ ਆਪਣੇ ਆਪਣੇ ਪਿਓ ਮਾਂ ਸਾਹਮਣੇ ਮਾਰੇ ਗਏ ਉਹਨਾਂ ਚ ਇੱਕ इमोਸ਼ਨ ਜਾਗੇ ਜਦ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤਾਂ इमोਸ਼ਨ ਤੇ ਜਾਗ ਨਹੀਂ ਜਗਨੇ ਤਾਂ ਜਦੋਂ ਮੋਸ਼ਨ ਜਾਗ ਗਏ ਤੇ ਲੋਕਾਂ ਨੇ ਕਦਮ ਚੁੱਕੇ ਉਹ ਜਿਹੇ ਲੋਕ ਹੈ ਉਹ ਕਹਿ ਰਹੇ ਆ ਅਸੀਂ ਕਦਮ ਚੁੱਕੇ ਐ ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ ਜੇ ਕੋਈ ਇਥੇ ਕਤਲ ਦੀ ਸਜ਼ਾ ਉਮਰ ਕੈਦ ਹੈ ਉਮਰ ਕੈਦ ਜੋ ਆਪਣੇ ਪੰਜਾਬ ਚ ਹੈ 15 ਸਾਲ ਹੈ ਇਥੇ ਤਾਂ 28 ਸਾਲ ਹੋ ਗਏ ਸੋਕ ਆਤ ਆਪਣਾ ਇਨਸਾਫ ਦੀ ਗੱਲ ਕਰ ਰਹੇ ਅਸੀਂ ਅਸੀਂ ਜੋ ਗੱਲ ਕਰ ਰਹੇ ਹਾਂ ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ ਸਾਬ ਦੀ ਗੱਲ ਕਰ ਰਹੇ ਹਾਂ ਭਾਵ ਐਨ ਕੌਮ ਦੀ ਭਾਵਨਾ ਦੀ ਕੰਮ ਕਰ ਰਹੇ ਹਾਂ ਐ ਨਹੀਂ ਹੋ ਸਕਦਾ ਕਿ ਇੰਦਰਾ ਆਪਣਾ ਰਾਜੀਵ ગાંધી ਦੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਜਿਨ੍ਹਾਂ ਨੇ 28-22 ਸਾਲ ਦੀ ਸਜ਼ਾ ਕੱਟ ਲਈ ਕਾਰ ਕੋਠੀ ਇੱਥੇ ਜਿਥੇ ਉਹਨਾਂ ਨੂੰ ਨਹੀਂ ਕੀਤਾ ਸੋ ਐਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਆ ਭਾਵਨਾ ਨੂੰ ਸਭ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ ਫੋਰ ਐਗਜ਼ਾਮਪਲ ਮੈਂ ਦੱਸਾਂ ਕਈ ਬਾਰ ਆਪਾਂ ਨੈਸ਼ਨਲ ਹਾਈਵੇ ਬਲਾਕ ਕਰ ਲਨੇ ਆ नेशनेल हैविंग लोकी मोशंस ਆ ਜਾਂਦੇ ਕੁਝ ਹਾਦਸਾ ਹੁੰਦਾ ਨੈਸ਼ਨਲ ਹਾਈਪਰ ਬਲੌਕ ਕਰ ਲੈਣੇ ਆ ਬਲੌਕ ਕਰਨ ਦਾ ਮਤਲਬ ਤੁਸੀਂ ਉਹਦੇ ਪਰਚਾ ਹੋਊਗਾ ਆਪਾਂ ਪਰਚਾ ਨਹੀਂ ਦਿੰਦੇ ਸਰਕਾਰ ਨਹੀਂ ਦਿੰਦੀ ਪਰਚਾ ਕਿਉਂ ਉਹ ਦੇਖਦੇ ਆ ਕਿ ਹਾਲਾਤ ਦੇਖਦੇ ਆ ਕਿ ਆ ਮੋशंस ਕਰਕੇ ਹੋਇਆ ਹੈ ਇਸ ਕਰਕੇ ਉਹ ਨਹੀਂ ਦਿੰਦੇ ਤੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਸਿੱਖ ਕੌਮ ਦੀ ਭਾਵਨਾ ਸਮਝ ਕੇ ਫੈਸਲਾ ਕਰ ਤੋ ਹੁਣ ਤਾਂ ਕਮੇਟੀ ਬਣੀ ਹੈ ਜੀ ਉਹ ਆਪਣੇ ਜੋ ਕਮੇਟੀ ਫੈਸਲਾ ਕਰਦੀ ਰਹੂਗੀ ਸਹੀ ਟਾਈਮ ਤੇ ਜੋ ਉਹ ਇਸ طرف ਫੈਸਲਾ ਕਰੂਗੀ ਜਾਂ ਜੋ ਆਦੇਸ਼ ਦੇਊਗੀ ਅਸੀਂ ਉਹਦੇ ਤੇ